ਆ ਲੈ ਭਰਾਵੋ, ਦੁਨੀਆ ਨਾਲ ਬਲਜੀਤ ਹੋਰੇ ਤੇ ਪ੍ਰਧਾਨ ਹੋਰੇ ਵਿਚਾਰੇ ਉਧਰ ਜੱਜਲ ਵਾਲੇ ਮੀਤੇ ਹੋਰੇ ਸਾਰੇ ਉੱਥੇ ਹੀ ਖੜੇ ਆ ਵਿੱਚ ਪਾਣੀ ਦੇ। ਆ ਲੈ, ਆ ਥੱਲੇ ਦੇਖ ਲਓ, ਪਾਣੀ ਦੇ ਵਿੱਚ ਫਿਰਦੇ ਆ। ਇੱਧਰ ਵੀ ਪਾਣੀ ਆ, ਇੱਧਰ ਵੀ ਪਾਣੀ ਆ। ਚੱਕ। ਆ ਲੈ, ਪਾਣੀ ਤੇ ਜਾਂਦੇ ਆ ਪਾਰਟੀ ਹੁਣ ਜੱਜਲ ਦੀ। ਚੜ੍ਹ ਗਏ ਹੁਣ ਕਿਸ਼ਤੀਆਂ ਤੇ।
ਹੋਰ ਬਾਈ ਜੀ?
ਓਕੇ ਹੈ।
ਠੀਕ ਹੋ ਜੀ?
ਹਾਂ, ਜਮਾ ਓਕੇ ਹੈ। ਹਾਂ, ਤੇ ਆ ਬੰਨ੍ਹ ਕੇ ਰੱਖਿਓ ਆਪਦਾ, ਆ ਮੈਂ ਦੇ ਦਿੰਦਾ ਤੁਹਾਨੂੰ ਨਾਲ। ਠੀਕ ਹੈ। ਠੀਕ ਹੈ ਜੀ। ਪ੍ਰਸ਼ਾਦੇ ਲੈ ਕੇ ਆਏ, ਦਿਖਾਇਓ ਬਾਈ ਜੀ ਪ੍ਰਸ਼ਾਦੇ ਮਾੜੇ। ਲੈ ਪ੍ਰਸ਼ਾਦੇ ਧਰ ਲਏ। ਕਈ ਭਰਾ ਨਾ ਹੁੰਦਾ ਵੰਡ ਕੇ ਮੁੜ ਜਾਂਦੇ ਆ ਸੁੱਕਾ ਰਾਸ਼ਨ। ਇੱਥੇ ਰੋਟੀ ਬਣਾਈ ਆ, ਖਾਣਾ ਆ। ਥੋੜਾ ਮੀਤੇ ਕਰੀਂ ਨੰਗੀ ਮਾੜੀ ਆ ਢੱਕਣ ਜਿਹਾ ਉਹਨਾਂ ਨੂੰ।
ਪਾਣੀ ਵੀ ਲੈ ਆਈ ਯਾਰ।
ਆ ਲੈ ਸਬਜ਼ੀ, ਸਬਜ਼ੀ ਚੱਲੀ ਆ ਨਾਲ। ਲੈ ਲਾਡੀ, ਧਰ ਲਾ ਸਮਾਨ ਕੇਰਾਂ। ਧਰ ਲਓ, ਧਰ ਲਓ ਵਿਸਾਖਿਆ। ਆ ਜਾਓ। ਆ ਸਰਪੰਚ ਆ ਗਿਆ, ਪ੍ਰਧਾਨ ਆ ਗਿਆ।
ਓਏ ਆ ਫੜੀਂ ਓਏ।
ਉਹਨਾਂ ਦੀ ਹੈ।
ਓਏ ਆ ਫੜ ਲਓ, ਮੀਤੇ ਫੜੀਂ ਲਓ।
ਆਇਓ, ਆਇਓ, ਲੈ ਆਓ ਬਾਈ।
ਆ ਜਾਓ ਕੇਰਾਂ, ਲਿਆਓ, ਲਿਆਓ। ਆ ਜਾਓ ਮੈਂਬਰ ਸਾਹਿਬ, ਲਿਆਓ।
ਆ ਲੈ ਕੇ ਜਾ।
ਫੜ ਦੋ, ਫੜ ਦੋ, ਫੜ ਦੋ ਬੋਰਡ ਜੀ।
ਤੇਰੇ ਵਿੱਚ ਮੈਂ ਉਤਰਿਆ, ਮੈਂ ਬੰਦਾ ਉਤਰਿਆ।
ਚੱਲੀ ਹੈ ਤਾਜ਼ੀ ਸਬਜ਼ੀ। ਇਹ ਸਬਜ਼ੀ ਢਿੱਡ ਭਰ ਕੇ, ਪੇਟ ਭਰ ਕੇ ਤੇ ਫੇਰ ਹੀ ਆਪਾਂ ਵਾਪਸ ਆਵਾਂਗੇ।
ਦੇ ਦਿਓ, ਦੇ ਦਿਓ, ਇਹਦੇ ਵਿੱਚ ਰੱਖ ਦਿਓ।